ਮਿੱਤਰੋ, ਅੱਜ ਮੀਂਹ ਤੇ ਅੱਜ ਵੀ ਪੈ ਰਿਹਾ ਸੀ, ਪਰ ਅੱਜ ਮੈਂ ਕਿਹਾ ਚੱਲ ਲੈ ਕੇ ਰਿਸਕ ਮਾਰ ਹੀ ਆਉਣੇ ਗੇੜਾ। ਆ ਲਾਈ ਸੀਗੀ ਬਰਸਾਤੀ ਮੱਕੀ, ਵਿੱਚ ਇਹਦੇ ਇੱਕ ਕਿੱਲਾ ਪਾਪੂਲਰਾਂ ਦਾ ਇਹਦੇ ਵਿੱਚ ਲਾਈ ਹੈ, ਇੱਕ ਕਿੱਲਾ ਉੱਦਾਂ ਲਾਇਆ ਸੀ। ਪਹਿਲਾਂ ਤਾਂ ਮੀਂਹਾਂ ਨੇ ਬੜਾ ਨੁਕਸਾਨ ਕੀਤਾ, ਉੱਗੀ ਅੱਗੀ ਨਹੀਂ ਉਹ ਜਿਹੜੀ ਦੂਸਰੀ ਪੈਲੀ ਆ ਉਹਦੇ ਵਿੱਚ। ਹੁਣ ਜਿਹੜੀ ਆ ਉਹ ਆਲਮੋਸਟ ਕਹਿ ਲਈਏ ਕਿ ਗੋਡਿਆਂ ਗੋਡਿਆਂ ਤੱਕ ਆ ਗਈ ਹੈ ਤੇ ਸੋਹਣੀ ਹੋਈ ਹੋਈ ਹੈ ਇਸ ਪੈਲੀ 'ਚ। ਪਰ ਜਿਹੜੀ ਅਗਲੀ ਪੈਲੀ ਹੈ, ਮੈਂ ਤੁਹਾਨੂੰ ਲੈ ਕੇ ਜਾਂਦਾ ਉੱਥੇ। ਇਸ ਪੈਲੀ 'ਚ ਤਾਂ ਕਾਫੀ ਸੰਘਣੀ, ਕਾਫੀ ਸੋਹਣੀ ਗਰੋਥ ਹੈ ਇਹਦੀ। ਸੁੰਡੀ ਸੰਡੀ ਇਹਨੂੰ ਕਾਫੀ ਪੈਂਦੀ ਹੈ ਇਹਨਾਂ ਦਿਨਾਂ 'ਚ। ਸੁੰਡੀ ਹੋ ਗਈ, ਟਿੱਡਾ ਹੋ ਗਿਆ, ਮਤਲਬ ਕੋਈ ਵੀ ਚੀਜ਼ ਲਾ ਲਓ ਤੁਸੀਂ ਜਿਹੜੀ ਖਾਂਦੀ ਹੈ ਹਰਿਆ, ਉਹ ਸਭ ਚੀਜ਼ਾਂ ਇਹਨੂੰ ਇਫੈਕਟ ਕਰਦੀਆਂ ਹੀ ਕਰਦੀਆਂ। ਅਸੀਂ ਮੇਰੇ ਖਿਆਲ ਲੀਸਟ ਸਪਰੇਅ ਕੀਤੀ, ਸਭ ਤੋਂ ਘੱਟ ਇੱਕ ਸਪਰੇਅ ਕੀਤੀ ਹੈ ਸੁੰਡੀ ਵਾਲੀ ਚੱਜ ਨਾਲ, ਤੇ ਬਾਕੀ ਅਸੀਂ ਖਾਣ ਖੂਣ ਹੀ ਦਿੱਤਾ। ਹੁਣ ਆਹ ਵਾ, ਇਹ ਕਿੱਲਾ ਨਰੋਲ ਹੀ ਲਾਈ ਸੀਗਾ, ਵਿੱਚ ਘਾਹ ਘੂਹ ਜ਼ਿਆਦਾ ਹੈ। ਉੱਦਾਂ ਮੈਂ ਤੁਹਾਨੂੰ ਉਤਲੇ ਪਾਸਿਓਂ ਲਓ ਜੀ। ਓਵਰਆਲ ਜੇ ਮੈਂ ਰੇਸ਼ੋ ਦੀ ਗੱਲ ਕਰਾਂ ਤੇ ਇਹ ਉੱਗੀ ਸੀਗੀ 50% ਕੁ। ਆਹ ਵੇਖੋ, ਵਿੱਚੋਂ ਤੁਹਾਨੂੰ ਖਾਲੀ ਦਿਸ ਰਹੀ ਹੋਣੀ ਪੈਲੀ। ਇਹ ਪਹਿਲਾਂ ਕੇਰ ਕੇ ਫਿਰ ਬੈੱਡ ਕੱਢੇ ਸੀ, ਉਹਦੇ ਤੋਂ ਬਾਅਦ 'ਚ ਇਸ ਤਰੀਕੇ ਨਾਲ ਬੀਜੀ ਸੀਗੀ, ਮਸ਼ੀਨ ਨਾਲ ਨਹੀਂ ਸੀ ਬੀਜੀ, ਕਿਉਂਕਿ ਸਾਨੂੰ ਇਹ ਸੀ ਕਿ ਜੇ ਤਜਰਬਾ ਹੈ, ਜੇ ਨਾ ਉਹੋ ਜਿਹੀ ਫਸਲ ਬਣੀ ਤੇ ਚਲੋ ਇਹ ਚਾਰਾ ਵਿਕ ਜੂਗਾ। ਪਰ ਇਹਦੇ 'ਚ ਸਾਨੂੰ ਕਾਫੀ ਇੱਕ ਕੁਛ ਇਸ ਪੈਲੀ 'ਚ ਨਾ ਪਾਣੀ ਵੀ ਖੜ੍ਹਾ ਰਹਿੰਦਾ, ਜੇ ਕਿ ਇਹ ਬਰਸਾਤੀ ਮੱਕੀ ਹੈ, ਪਰ ਤਾਂ ਵੀ ਇਸ ਚੀਜ਼ ਦਾ ਨੁਕਸਾਨ ਕੀਤਾ, ਪਾਣੀ ਨੇ ਇਸ ਫਸਲ ਦਾ ਨੁਕਸਾਨ ਕੀਤਾ। ਉਹ ਅਗਲੇ ਬੰਨੇ ਥੋੜ੍ਹੀ ਜਿਹੀ ਸੰਘਣੀ ਹੈ, ਉੱਥੇ ਸ਼ੁਰੂ 'ਚ ਜਦੋਂ ਬੀ ਪਾਟਦਾ ਆ, ਨਿਕਲਦੀ ਆ, ਉਦੋਂ ਸੋਹਣਾ ਵੱਤਰ ਰਿਹਾ ਤੇ ਉਧਰਲੇ ਪਾਸੇ ਜ਼ਿਆਦਾ ਨਿਕਲੀ। ਉਹ ਤੋਂ ਬਾਅਦ 'ਚ ਮੀਂਹ ਪਿਆ ਹੀ ਹੈ ਨਾ, ਫਿਰ ਆਹ ਜਿਹੜਾ ਬਾਕੀ ਨਿਕਲਣਾ ਸੀਗਾ, ਇਹ ਕੁਛ ਤਾਂ ਗਲ ਗੁਲ ਗਿਆ, ਕੁਛ ਪੰਛੀ ਬਹੁਤ ਚੁਗਦੇ ਆ। ਜੇ ਟਾਈਮਲੀ ਨਾ ਨਿਕਲੇ 2-4 ਦਿਨਾਂ ਵਿੱਚ, 5 ਦਿਨਾਂ ਵਿੱਚ, ਫਿਰ ਪੰਛੀ ਚੁਗਣਾ ਸ਼ੁਰੂ ਕਰ ਦਿੰਦੇ ਨੇ। ਆਹ ਪੰਛੀਆਂ ਨੇ ਬਹੁਤ ਨੁਕਸਾਨ ਕੀਤਾ ਸਾਡਾ, ਪਰ ਅਸੀਂ ਜਿਹੜਾ ਆ ਮਤਲਬ ਖੁੱਲ੍ਹਾ ਖਾਣ ਦਿੱਤਾ ਸੀ, ਨਾ ਡਾਏ, ਨਾ ਭਜਾਏ, ਨਾ ਕੋਈ ਉਹ ਬੰਦਾ ਹੀ ਬੰਨ੍ਹਿਆ ਝੱਗਾ ਝੁੱਗਾ ਪਾ ਕੇ। ਸੋ ਇਹ ਸੀਗਾ। ਦੂਜੀ ਗੱਲ ਇਹ ਕਿ ਆ ਸਾਡੀ ਜਿਹੜੀ ਹੈ ਨਾ, ਇਹ ਆਖਰੀ ਕਿੱਲਾ ਆ, ਇਹ ਤੋਂ ਅੱਗੇ ਪਾਪੂਲਰ, ਇਹ ਤੋਂ ਅੱਗੇ ਫਿਰ ਅੱਗੇ ਸਾਰੀ ਪਿੰਡ ਵੱਲ ਨੂੰ ਜਾਂਦੀ ਹੈ ਲਾਈਨ। ਤੇ ਉਹਦੇ ਕਰਕੇ ਵੀ ਜਦੋਂ ਪਾਣੀ ਤੁਰਦਾ, ਮੀਂਹ ਬਹੁਤ ਪਿਆ ਤੇ ਆ ਵਿੱਚੋਂ ਪੈਲੀ ਦੇ ਲੰਘ ਕੇ ਪਰੇ ਨੂੰ ਜਾਂਦਾ ਸੀ, ਉੱਧਰ ਨੂੰ ਰੇੜ ਜਾਂ ਅਗਲੀਆਂ ਪੈਲੀਆਂ ਦਾ ਪਾਣੀ ਵੀ ਇਹਦੇ 'ਚ ਆ ਜਾਣਾ। ਸੋ ਉਸ ਚੀਜ਼ ਨੇ ਨੁਕਸਾਨ ਕੀਤਾ। ਧਿਆਨ ਰੱਖੋ ਵੀ ਕਿਹੜੀ ਪੈਲੀ ਚੁਣਨੀ ਹੈ, ਸਭ ਤੋਂ ਇੰਪੋਰਟੈਂਟ ਆ ਤੁਹਾਡੀ ਜ਼ਮੀਨ ਦੀ ਚੋਣ, ਕਿ ਬਰਸਾਤੀ ਮੱਕੀ ਉੱਥੇ ਲਾਓ ਕਿ ਜਿੱਥੇ ਪਾਣੀ ਖੜ੍ਹੇ ਵੀ, ਪਰ ਇਹ ਨਹੀਂ ਕਿ ਲੰਮਾ ਸਮਾਂ ਨਿਕਲਦਾ ਜਾਵੇ, ਮਤਲਬ ਸਿੱਲ ਹਰ ਵੇਲੇ ਰਵੇ ਤੇ ਬਹੁਤ ਜ਼ਿਆਦਾ ਪਾਣੀ ਦੀ ਖਲੋਤ ਨਾ ਹੋਵੇ। ਉਹ ਚੀਜ਼ ਨੁਕਸਾਨ ਕਰਦੀ ਹੈ। ਤੇ ਅੱਗੇ ਹੁਣ ਦੱਸਦੇ ਹਾਂ, ਰੈਵਨਿਊ ਤਾਂ ਕੋਈ ਖਾਸ ਮੈਨੂੰ ਲੱਗਦਾ ਨਹੀਂ ਕਿ ਇਹ ਦਊਗੀ। ਆਲਮੋਸਟ ਸਾਡਾ 7-8 ਹਜ਼ਾਰ ਰੁਪਈਏ ਦਾ ਬੀ ਤੇ 6300 ਕੇ ਪਤਾ ਨਹੀਂ 6800 ਦਾ ਬੀ ਸੀਗਾ, ਤੇ ਦੋ ਦੋ ਬੋਰੀਆਂ ਖਾਦ ਦੀਆਂ, ਕੋਈ ਸਪਰੇਅ, ਮਤਲਬ 10,000 ਦਾ ਖਰਚਾ ਆਇਆ ਹੋਊਗਾ। ਤੇ ਮੈਨੂੰ ਨਹੀਂ ਲੱਗਦਾ ਕਿ ਜੇ ਆਪਾਂ 10,000 ਲਾਉਂਦੇ ਹਾਂ ਨਾ ਝੋਨੇ 'ਤੇ ਕਿੱਲੇ 'ਚ, ਤੇ ਉਹ ਸਾਨੂੰ 40-50 ਹਜ਼ਾਰ ਰੁਪਈਆ ਨਾਲ ਦੇ ਜਾਂਦਾ। ਇਹ ਮੈਨੂੰ ਨਹੀਂ ਲੱਗਦਾ ਉਸ ਤਰ੍ਹਾਂ ਦੀ ਆਊਟਪੁੱਟ ਨਿਕਲੂਗੀ, ਪਰ ਚਲੋ ਕੋਈ ਗੱਲ ਨਹੀਂ। ਅਸੀਂ ਵਾਹੀ ਜਿਹੜੀ ਹੈ ਇਹਦੇ 'ਚੋਂ ਬਹੁਤ ਜ਼ਿਆਦਾ ਪੈਸੇ ਕਮਾਉਣ ਨਾਲੋਂ ਜਿਹੜਾ ਵਾ ਤਜਰਬਿਆਂ ਦੇ ਵਿੱਚ ਅਜੇ ਸਾਡਾ ਰੁਝਾਨ ਆ ਕਿ ਆਉਣ ਵਾਲੇ ਸਮੇਂ 'ਚ ਕਿਵੇਂ ਬਦਲ ਕਰ ਸਕਦੇ ਹਾਂ। ਬਦਲ ਹੋਣਾ ਇੱਦਾਂ ਹੀ, ਜੇ ਤੁਸੀਂ ਤਜਰਬੇ ਨਹੀਂ ਕਰਨੇ ਤੇ ਬਦਲ ਵੀ ਨਹੀਂ ਹੋਣਾ। ਉਹ 1-2 ਸਾਲ ਨੁਕਸਾਨ ਝੱਲ ਕੇ ਜਿਹੜਾ ਹੈ ਇਹਨਾਂ ਚੀਜ਼ਾਂ ਨੂੰ ਬਦਲਣਾ ਪਊਗਾ। ਤੇ ਬਹੁਤ ਸਾਰੀਆਂ ਆਪਸ਼ਨਸ ਨੇ, ਤੇ ਬਾਕੀ ਹੋ ਸਕਦਾ ਪਰਮਾਤਮਾ ਮਿਹਰ ਕਰੇ, ਇਹ ਵੀ ਬਰਾਬਰ ਜਿਹਾ ਹੀ ਹੋ ਜੇ ਕੰਮ। ਸੋ ਵੇਖਣ ਲਈ ਧੰਨਵਾਦ।